ਲਓ ਵੀ ਦੋਸਤੋ, ਪਹੁੰਚ ਗਏ ਅਸੀਂ ਢੋਲਬਾਹਾ ਡੈਮ। ਆਹ ਐਂਟਰੀ ਪੁਆਇੰਟ ਆ, ਵਹੀਕਲ ਬਾਹਰ ਲਗਾ ਤੇ ਆ। ਇੱਥੋਂ ਅਸੀਂ ਜਿਹੜਾ ਵਾ ਉਹ ਅੰਦਰ ਜਾ ਕੇ ਹੁਣ ਦੇਖਦੇ ਆਂ ਡੈਮ ਦੇ ਨਜ਼ਾਰੇ। ਇਹ ਪਹਾੜਾਂ ਦਾ ਜਿਹੜਾ ਪਾਣੀ ਆ ਨਾ, ਬਰਸਾਤ ਦਾ ਜਿਹੜਾ, ਇਹ ਸ਼ਿਵਾਲਿਕ ਦੀਆਂ ਛੋਟੀਆਂ ਪਹਾੜੀਆਂ ਦਾ ਜਿਹੜਾ ਪਾਣੀ ਆ, ਖੱਡਾਂ ਦਾ ਪਾਣੀ ਜਾਂ ਉਹ ਸਾਰਾ ਪਾਣੀ ਲਿਆ ਕੇ ਇੱਥੇ ਜਿਹੜਾ ਵਾ, ਅੱਗੇ ਜਿਹੜੀਆਂ ਰੌਵਾਂ ਵਗ ਜਾਂਦੀਆਂ ਹੁੰਦੀਆਂ ਸੀ, ਉਹ ਰੌਵਾਂ ਵਗ ਕੇ ਮੈਦਾਨੀ ਇਲਾਕਿਆਂ ਵੱਲ ਨੂੰ ਜਾਂਦੀਆਂ ਸੀ, ਜ਼ਮੀਨਾਂ 'ਚ ਰੋੜ੍ਹ ਪਾਉਂਦੀਆਂ। ਹੁਣ ਇਹਨਾਂ ਨੇ ਉਹਨਾਂ ਸਾਰੀਆਂ ਰੌਵਾਂ ਨੂੰ ਇੱਥੇ ਜਿਹੜਾ ਉਹ ਖੱਡਾਂ ਦੇ ਪਾਣੀ ਨੂੰ ਜਿਹੜਾ ਰੋਕ ਲਿਆ ਇੱਥੇ, ਰੋਕ ਕੇ ਤੇ ਇੱਥੇ ਡੈਮ ਬਣਾ ਤਾ। ਤੇ ਇੱਥੇ ਤੁਸੀਂ ਝੀਲ ਸਾਹਮਣੇ ਦੇਖ ਸਕਦੇ ਹੋ, ਪਾਣੀ ਬਹੁਤ ਜ਼ਿਆਦਾ ਨਹੀਂ ਅਜੇ ਲੱਗ ਰਿਹਾ, ਪਾਣੀ ਦਾ ਪੱਧਰ ਕਾਫੀ ਘੱਟ ਆ, ਕਿਉਂਕਿ ਇਹ ਹੁਣ ਬਰਸਾਤ ਦਾ ਜਿਹੜਾ ਮੌਸਮ ਆ ਉਹ ਅਜੇ ਸ਼ੁਰੂ ਹੋਣਾ ਜੂਨ ਦੇ ਮਹੀਨੇ 'ਚ, ਤੇ ਸਾਲ ਬਾਅਦ ਹੀ ਇਹ ਆ ਕੇ ਫਿਰ ਬਰਸਾਤ ਨੂੰ ਹੀ ਭਰਦਾ ਡੈਮ ਦੀ ਜਿਹੜੀ ਝੀਲ ਆ। ਆਲੇ ਦੁਆਲੇ ਤੁਸੀਂ ਨਿਸ਼ਾਨ ਦੇਖ ਸਕਦੇ ਹੋ ਦੂਰ ਤੱਕ, ਜਿਹੜੇ ਝੀਲ ਆ ਜਦੋਂ ਭਰ ਜਾਂਦੀ ਹੈ ਤਾਂ ਉਦੋਂ ਇਹਦਾ ਪਾਣੀ ਦਾ ਪੱਧਰ ਵੱਧ ਜਾਂਦਾ। ਹੁਣ ਇਹ ਘੱਟ ਤੋਂ ਘੱਟ ਜਿਹੜਾ ਹੈਗਾ ਥੱਲੇ ਤੋਂ ਥੱਲੇ ਦਾ ਜਿਹੜਾ ਲੈਵਲ ਆ ਪਾਣੀ ਦਾ ਉੱਥੇ ਹੈ। ਦੋਸਤੋ, ਇਹ ਢੋਲਬਾਹੇ ਡੈਮ ਅਸੀਂ ਘੁੰਮ ਫਿਰ ਕੇ ਦੇਖ ਰਹੇ ਹਾਂ। ਅਸੀਂ ਗੱਲਬਾਤ ਵੀ ਕੀਤੀ ਇੱਥੇ ਜਿਹੜੇ ਮੁਲਾਜ਼ਮ ਆ, ਸਾਨੂੰ ਉਹਨਾਂ ਨਾਲ ਗੱਲਬਾਤ ਕਰਨ ਤੋਂ ਪਤਾ ਲੱਗਾ ਕਿ ਇਹ ਡੈਮ ਦੇ ਉੱਤੇ ਕੋਈ ਬਿਜਲੀ ਨਹੀਂ ਬਣਦੀ, ਉਸ ਪੱਧਰ ਦਾ ਡੈਮ ਨਹੀਂ ਹੈਗਾ ਇਹ ਕਿ ਇੱਥੋਂ ਕੋਈ ਬਿਜਲੀ ਬਣਾਈ ਜਾਂਦੀ ਹੈ। ਇਹਦਾ ਸਿਰਫ ਜਿਹੜਾ ਸਾਡਾ ਇਹਦਾ ਉਦੇਸ਼ ਸਰਕਾਰ ਦਾ ਜਿਹੜਾ ਹੈਗਾ, ਉਹ ਇਸ ਪਾਣੀ ਨੂੰ ਰੋਕ ਕੇ, ਜਿਹੜਾ ਖੱਡਾਂ ਦਾ ਪਾਣੀ ਆ ਰਿਹਾ ਪਿੱਛੋਂ, ਪਹਾੜਾਂ ਦਾ ਪਾਣੀ ਆ ਰਿਹਾ, ਦੌਲਤਪੁਰ ਏਰੀਏ ਦਾ ਜਿਹੜਾ ਪਾਣੀ ਆ ਰਿਹਾ, ਉਹ ਸਾਰੇ ਪਾਣੀ ਨੂੰ ਰੋਕ ਕੇ ਇੱਥੇ, ਕਿਉਂਕਿ ਉਹ ਪਾਣੀ ਜੇ ਸਿੱਧਾ ਜਾਂਦਾ ਤੇ ਥੱਲੇ ਨੁਕਸਾਨ ਕਰਦਾ ਹੁਸ਼ਿਆਰਪੁਰ ਦੀਆਂ ਜ਼ਮੀਨਾਂ ਨੂੰ, ਜਿਹੜਾ ਹੀ ਹਰ ਸਾਲ ਉਹ ਰੋੜ੍ਹ ਪੈਂਦਾ ਤੇ ਜ਼ਮੀਨਾਂ ਖਰਾਬ ਹੁੰਦੀਆਂ। ਤੇ ਉਸ ਦੀ ਬਜਾਏ ਕਿ ਉਹ ਕੋਈ ਖਰਾਬੀ ਕਰੇ, ਉਹਨੂੰ ਇਸ ਝੀਲ ਦੇ ਵਿੱਚ ਜਿਹੜਾ ਪਾਣੀ ਨੂੰ ਜਿਹੜਾ ਉਹ ਰੋਕਿਆ ਜਾਂਦਾ। ਡੈਮ ਦਾ ਮਤਲਬ ਇਹ ਆ, ਰੋਕ ਕੇ ਫਿਰ ਉਹਨੂੰ ਸਿੰਚਾਈ ਵਾਸਤੇ ਜਿਹੜਾ ਉਹਦੀ ਵਰਤੋਂ ਕੀਤੀ ਜਾਂਦੀ ਹੈ। ਤੇ ਸਾਰਾ ਸਾਲ ਫਿਰ ਇੱਥੋਂ ਜਿਹੜੀਆਂ ਅੰਡਰਗਰਾਊਂਡ ਪਾਈਪਾਂ ਪਈਆਂ, ਛੋਟੇ ਛੋਟੇ ਸੂਏ ਬਣੇ ਆ, ਉਹਨਾਂ ਨੂੰ ਇੱਕ ਕੰਟਰੋਲਡ ਤਰੀਕੇ ਨਾਲ ਇੱਥੋਂ ਜਿਹੜੇ ਮੁਲਾਜ਼ਮ ਆ ਉਹ ਪਾਣੀ ਜਿਹੜੀ ਉਹਦੀ ਸਪਲਾਈ ਆ ਉਹ ਅੱਗੇ ਥੱਲੇ ਜਿਹੜੇ ਹੁਸ਼ਿਆਰਪੁਰ ਦੇ ਮੈਦਾਨੀ ਇਲਾਕੇ ਆ ਜਿਹਦੇ ਵਿੱਚ ਖੇਤੀ ਹੁੰਦੀ ਆ, ਉਹਨਾਂ ਇਲਾਕਿਆਂ ਜਿੱਥੇ ਪਾਣੀ ਦੀ ਘਾਟ ਆ, ਪਹਾੜ ਦੇ ਨਾਲ ਨਾਲ ਇਹ ਇਲਾਕੇ ਜਿਹੜੇ, ਉੱਥੇ ਜਿਹੜਾ ਉਹ ਫਸਲ ਉਗਾਉਣ ਲਈ ਜਿਹੜਾ ਪਾਣੀ ਜਿਹੜਾ ਉਹ ਇੱਥੋਂ ਸਿੰਚਾਈ ਵਾਸਤੇ ਜਿਹੜਾ ਦਿੱਤਾ ਜਾਂਦਾ। ਮੈਂ ਤੁਹਾਨੂੰ ਦਿਖਾ ਰਿਹਾ ਇਹ ਜਿਹੜਾ ਡੈਮ ਹੈ ਸਾਰਾ, ਝੀਲ ਜਿਹੜੀ ਇੱਥੇ ਇਹ ਬੰਨ੍ਹ ਬਣਾਇਆ, ਪੂਰਾ ਬੰਨ੍ਹ ਆ ਉਸ ਸਾਈਡ ਤੋਂ ਲੈ ਕੇ ਇਹ ਪੂਰਾ ਬੰਨ੍ਹ ਬਣਿਆ, ਇਹ ਸਾਰਾ ਅੱਗੇ ਤੱਕ ਇਹ ਬੰਨ੍ਹ ਬਣਿਆ, ਇੱਧਰ ਆ ਸਾਰੀ ਝੀਲ ਆ। ਤੇ ਇਹ ਜਿਹੜਾ ਪਾਣੀ ਹੈ ਇੱਥੋਂ, ਇਹ ਕਣਕ ਦੀ ਫਸਲ ਨੂੰ ਜਿਹੜਾ ਸਪਲਾਈ ਦੇਣ ਵਾਸਤੇ, ਸਿਰਫ ਕਣਕ ਦੀ ਫਸਲ ਨੂੰ ਸਪਲਾਈ ਦੇਣ ਵਾਸਤੇ ਇੱਥੋਂ ਸਪਲਾਈ ਕੀਤਾ ਜਾਂਦਾ ਪਾਣੀ ਅੱਗੇ ਸਿੰਚਾਈ ਕਰਨ ਵਾਸਤੇ। ਹੋਰ ਇੱਥੇ ਕੋਈ ਹੋਰ ਉਦੇਸ਼ ਨਹੀਂ ਹੈਗਾ। ਆਹ ਸਾਹਮਣੇ ਥੱਲੇ ਬਿਲਡਿੰਗ ਤੁਸੀਂ ਦੇਖ ਸਕਦੇ ਹੋ, ਬਿਲਕੁਲ ਥੱਲੇ ਜਾ ਕੇ, ਉਹ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਰਿਹਾ। ਆਹ ਦੇਖੋ, ਇੱਥੇ ਜਾ ਕੇ ਛੋਟੇ ਛੋਟੇ ਵਾਲ ਲੱਗੇ, ਉਹਨਾਂ ਵਾਲ ਦੇ ਥਰੂ ਜਿਹੜਾ ਇਹ ਪਾਣੀ ਜਿਹੜਾ ਵੱਡੇ ਉੱਥੋਂ ਜਿਹੜਾ ਅੱਗੇ ਅੰਡਰਗਰਾਊਂਡ ਪਾਈਪਲਾਈਨਾਂ ਦੇ ਥਰੂ ਇਹ ਥੋੜ੍ਹਾ ਸਾਰਾ ਪਾਣੀ ਆ, ਉਹ ਅੱਗੇ ਸਿੰਚਾਈ ਵਾਸਤੇ ਜਿਹੜਾ ਉਹ ਸਪਲਾਈ ਜਿਹੜਾ ਇੱਥੋਂ ਕੀਤਾ ਜਾਂਦਾ, ਜਿਵੇਂ ਕਿ ਸਾਨੂੰ ਇੱਥੇ ਜਿਹੜੇ ਮੁਲਾਜ਼ਮ ਆ ਉਹਨਾਂ ਨੇ ਦੱਸਿਆ।
ਦੋਸਤੋ, ਜਿਹੜੀ ਸਾਨੂੰ ਗੱਲਬਾਤ ਕਰਨ ਤੇ ਪਤਾ ਲੱਗਾ ਕਿ ਸਾਹਮਣੇ ਤੁਸੀਂ ਦੇਖ ਸਕਦੇ ਹੋ ਝੀਲ ਦੇ ਵਿੱਚ ਪੁਰਾਣੀਆਂ ਬਿਲਡਿੰਗਾਂ ਦਾ ਮਲਬਾ ਜਿਹੜਾ ਤੁਹਾਨੂੰ ਦਿਖਾਈ ਦੇ ਰਿਹਾ, ਇੱਟਾਂ ਵਗੈਰਾ ਇੱਥੇ ਸਾਰੀਆਂ ਤੁਹਾਨੂੰ ਦਿਖਾਈ ਦੇ ਰਹੀਆਂ। ਉਹ ਸਾਨੂੰ ਦੱਸਿਆ ਇਹਨਾਂ ਨੇ ਕਿ ਜਿਹੜਾ ਢੋਲਬਾਹਾ ਪਿੰਡ ਸੀ, ਉਹਦੀ ਇੱਥੇ ਰਿਹਾਇਸ਼ੀ ਖੇਤਰ ਸੀ। ਇਹ ਜਿਹੜੀ ਝੀਲ ਜਿੱਥੇ ਬਣੀ ਆ, ਉਸ ਰਿਹਾਇਸ਼ੀ ਖੇਤਰ ਨੂੰ ਇੱਥੋਂ ਹਟਾਇਆ ਗਿਆ, ਕਿਉਂਕਿ ਜਦੋਂ ਡੈਮ ਬਣਨਾ ਸੀ, ਇਹ ਝੀਲ ਬਣਨੀ ਸੀ, ਉਹਨਾਂ ਲੋਕਾਂ ਨੂੰ ਇੱਥੋਂ ਜਿਹੜਾ ਸੀ ਉਹ ਇੱਥੋਂ ਹਟਾਇਆ ਗਿਆ ਤੇ ਦੂਸਰੀ ਜਗ੍ਹਾ ਤੇ ਉਹਨਾਂ ਨੂੰ ਜ਼ਮੀਨਾਂ ਦਿੱਤੀਆਂ ਗਈਆਂ। ਇੱਥੇ ਪ੍ਰੋਪਰ ਇੱਕ ਮਾਰਕੀਟ ਸੀ, ਇੱਥੇ JBT ਦਾ ਇੱਕ ਕਾਲਜ ਸੀ ਜਿਹਦੇ ਵਿੱਚ ਟੀਚਰਾਂ ਦੀ ਜਿਹੜੀ ਸੀ, ਅਧਿਆਪਕਾਂ ਦੀ ਟ੍ਰੇਨਿੰਗ ਹੁੰਦੀ ਸੀ। ਇੱਧਰ ਇੱਕ ਮੰਦਿਰ ਆ, ਤੁਸੀਂ ਦੇਖ ਸਕਦੇ ਆ। ਮੰਦਿਰ ਤੁਹਾਨੂੰ ਮੈਂ ਦਿਖਾਉਣਾ ਜ਼ੂਮ ਕਰਕੇ। ਇਹ ਮੰਦਿਰ ਸੀ ਇੱਥੇ। ਇਹ ਪੂਰੇ ਇਹ ਖੇਤਰ ਦੇ ਵਿੱਚ ਜਿੱਥੇ ਝੀਲ ਬਣੀ ਹੈ, ਇਹਦੇ ਵਿੱਚ ਮਤਲਬ ਅਲੱਗ-ਅਲੱਗ ਜਗ੍ਹਾ ਤੇ ਜਿਹੜਾ ਸੀ ਉਹ ਇਸ ਢੋਲਬਾਹਾ ਪਿੰਡ ਦੇ ਜਿਹੜੇ ਰਿਹਾਇਸ਼ੀ ਖੇਤਰ ਸੀ, ਜਿਹਨੂੰ ਬਾਅਦ ਵਿੱਚ ਹਟਾ ਕੇ ਜਿਹੜਾ ਦੂਸਰੀ ਜਗ੍ਹਾ ਤੇ ਜਿਹੜਾ ਉਹ ਲੋਕਾਂ ਨੂੰ ਫਿਰ ਇੱਥੋਂ ਭੇਜਣਾ ਪਿਆ। ਲਓ ਵੀ ਦੋਸਤੋ, ਹੁਣ ਅਸੀਂ ਢੋਲਬਾਹਾ ਡੈਮ ਤੋਂ ਆਪਣਾ ਅਗਲਾ ਸਫ਼ਰ ਜਿਹੜਾ ਉਹ ਸ਼ੁਰੂ ਕਰ ਲਿਆ। ਇਹ ਬਿਲਕੁਲ ਪਹਾੜੀ ਰਸਤਾ, ਸੱਪ ਵਾਂਗੂ ਵਲਵਲੇਵੇਂ ਖਾਂਦਾ ਰਸਤਾ ਹੈ ਜਿਹੜਾ ਅਸੀਂ ਅਗਲੇ ਪਿੰਡ ਵੱਲ ਜਾ ਰਹੇ ਹਾਂ, ਜਿਹੜਾ ਪਿੰਡ ਬਹੇੜਾ। ਲਓ ਜੀ, ਪੱਕੇ ਸੜਕ ਤੋਂ ਹੁਣ ਅਸੀਂ ਕੱਚੇ ਰਸਤੇ ਤੇ ਆ ਗਏ ਹਾਂ, ਪਿੰਡ ਬਹੇੜਾ ਦੇ ਵਿੱਚ ਪਹੁੰਚ ਗਏ ਹਾਂ। ਹੁਣ ਅਸੀਂ ਇਸ ਘਾਹ ਦੇ ਮੈਦਾਨ ਵਿੱਚੋਂ ਦੀ ਨਿਕਲ ਕੇ ਅੱਗੇ ਅਸੀਂ ਕੱਚੇ ਰਸਤੇ ਤੋਂ ਉੱਥੇ ਪਹੁੰਚਾਂਗੇ, ਜਿਹੜਾ ਅਸੀਂ ਘਰ ਜਿਹੜਾ ਦੇਖਣਾ ਇੱਥੇ ਬਹੇੜੇ ਪਿੰਡ ਦੇ ਵਿੱਚ। ਆਹ ਦੇਖੋ, ਪਸ਼ੂ ਜਿਹੜੇ ਤੁਸੀਂ ਦੇਖ ਸਕਦੇ ਹੋ ਆਪਣੇ ਖੁੱਲ੍ਹੀ ਚਰਾਗਾਹ ਦੇ ਵਿੱਚ ਜਿਹੜੇ ਉਹ ਚਰ ਰਹੇ ਆ ਆਪਣੇ ਵਧੀਆ ਤਰੀਕੇ ਦੇ ਨਾਲ। ਇੱਥੇ ਜਿਹੜਾ ਆਪਣੀ ਮਰਜ਼ੀ ਦੇ ਪੱਠੇ ਜਿਹੜੇ ਆ ਉਹ ਖਾਂਦੇ ਆ ਪਸ਼ੂ। ਲਓ ਵੀ ਦੋਸਤੋ, ਅਸੀਂ ਬਹੇੜੇ ਪਿੰਡ ਪਹੁੰਚ ਗਏ ਹਾਂ। ਹੁਣ ਗੱਡੀ ਲਾਤੀ ਅਸੀਂ ਸਾਈਡ ਤੇ ਇੱਧਰ, ਤੇ ਹੁਣ ਅਸੀਂ ਪਿੰਡ ਦੇ ਵਿੱਚ ਜਿਹੜੀ ਉਹ ਐਂਟਰੀ ਕਰਨ ਲੱਗੇ ਹਾਂ। ਇੱਥੇ ਦੇਖੋ, ਬਿਲਕੁਲ ਕੁਦਰਤ ਦੀ ਗੋਦ ਦੇ ਵਿੱਚ ਇਹ ਭੁੰਗਾ ਜਿਹੜਾ ਬਲਾਕ ਆ ਹੁਸ਼ਿਆਰਪੁਰ ਦਾ, ਉਹਦੇ ਵਿੱਚ ਇਹ ਪਿੰਡ ਜਿਹੜਾ ਵਸਿਆ। ਆਓ ਜਾ ਕੇ ਦੇਖਦੇ ਹਾਂ ਪਿੰਡ ਦਾ ਨਜ਼ਾਰਾ। ਘਰ ਜਿਹੜੇ ਉਹ ਬਿਲਕੁਲ ਪਹਾੜੀ ਤਰੀਕੇ ਨਾਲ ਬਣੇ ਆ, ਪਲੇਟਾਂ ਪਾ ਕੇ ਤੇ ਤਿਰਛੀਆਂ ਛੱਤਾਂ ਇਹਨਾਂ ਦੀਆਂ। ਤੇ ਆਓ ਹੁਣ ਅਸੀਂ ਪਿੰਡ ਦੇ ਅੰਦਰ ਚੱਲਦੇ ਹਾਂ ਤੇ ਪਿੰਡ ਦੇ ਅੰਦਰ ਜਾ ਕੇ ਜਿਨ੍ਹਾਂ ਦੇ ਘਰ ਅਸੀਂ ਜਾ ਕੇ ਠਹਿਰਨਾ ਅੱਜ ਥੋੜ੍ਹੀ ਦੇਰ ਲਈ, ਉਹਨਾਂ ਨਾਲ ਮੁਲਾਕਾਤ ਕਰਦੇ ਹਾਂ। ਲਓ ਜੀ, ਬਹੇੜ ਪਿੰਡ ਦੇ ਵਿੱਚ ਆ ਦੇਖੋ, ਬਿਲਕੁਲ ਅਸੀਂ ਜਿਹੜੇ ਘਰ ਬਣੇ ਆ ਇੱਥੇ ਬਿਲਕੁਲ ਪਹਾੜ ਦੇ ਨਾਲ ਆ। ਬਿਲਕੁਲ ਪਹਾੜ ਵਿੱਚ ਕਾਫੀ ਜਿਹੜਾ ਇੱਥੇ ਹਰਿਆਲੀ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਬਾਰਿਸ਼ ਹੋਣ ਦੇ ਨਾਲ ਸਾਰੇ ਪਾਸੇ ਘਾਹ ਵਗੈਰਾ, ਜਿਹੜੀ ਜੜੀ ਬੂਟੀਆਂ ਤੇ ਦਰਖਤ ਵਗੈਰਾ ਸਾਰੇ ਜਿਹੜੇ ਹਰੇ ਹੋ ਚੁੱਕੇ ਆ। ਬਿਲਕੁਲ ਘਰਾਂ ਦੇ ਨਾਲ ਆ ਕੇ ਦੇਖੋ, ਆ ਜਿਹੜੇ ਪਹਾੜ ਤੇ ਘਰ ਇੱਕ ਮਿੱਕ ਹੋਏ ਪਏ ਆ। ਤੇ ਰਾਤ ਨੂੰ ਕਹਿੰਦੇ ਇੱਥੇ ਜਿਹੜੀ ਆ ਉਹ ਸ਼ਾਮ ਨੂੰ ਇੰਨੀ ਕੁ ਠੰਡ ਹੋ ਜਾਂਦੀ ਰਾਤ ਨੂੰ ਕਿ ਤੁਹਾਨੂੰ ਕੋਈ ਰਜਾਈ ਵਗੈਰਾ ਜਿਹੜੀ ਇੱਥੇ ਲੈ ਕੇ ਹੀ ਤੁਸੀਂ ਸੌਂ ਸਕਦੇ ਆ। ਤੇ ਉਸ ਠੰਡ ਤੋਂ ਜਿਹੜਾ ਬਚਾਅ ਕਰਨ ਵਾਸਤੇ ਤੁਹਾਨੂੰ ਕੋਈ ਵੀ ਮੋਟਾ ਕੱਪੜਾ ਜਿਹੜਾ ਲੈਣਾ ਪਏਗਾ, ਬਹੁਤ ਜ਼ਿਆਦਾ ਠੰਡ ਹੋ ਜਾਂਦੀ ਹੈ। ਇਸੇ ਕਰਕੇ ਅਸੀਂ ਇਹਨੂੰ ਪੰਜਾਬ ਦਾ ਜਿਹੜਾ ਉਹ ਸ਼ਿਮਲਾ ਵੀ ਇਸ ਪਿੰਡ ਨੂੰ ਕਿਹਾ ਜਾਂਦਾ, ਪਿੰਡ ਬਹੇੜ। ਇਹ ਭੁੰਗਾ ਜਿਹੜੀ ਸਬ ਤਹਿਸੀਲ ਆ ਹੁਸ਼ਿਆਰਪੁਰ ਜ਼ਿਲ੍ਹੇ ਦੀ, ਉਹਦੇ ਵਿੱਚ ਪੈਂਦਾ ਪਿੰਡ ਇਹ। ਆਹ ਦੇਖੋ, ਹੁਣ ਅਸੀਂ ਤੁਹਾਨੂੰ ਇੱਕ ਪਾਣੀ ਦਾ ਜਿਹੜਾ ਖੂਹ ਜਿਹੜਾ ਉਹ ਦਿਖਾਉਂਦੇ ਆਂ। ਇੱਥੇ ਪਾਣੀ ਦਾ ਲੈਵਲ ਕਾਫੀ ਉੱਪਰ ਹੀ ਆ। ਇਹ ਲੋਕ ਜਿਹੜਾ ਪਾਣੀ ਜਿਹੜਾ ਇਹ ਖੂਹ ਦਾ ਉਹ ਵਰਤਦੇ ਆ ਆਪਣੇ ਕੱਪੜੇ ਧੋਣ ਲਈ, ਹੋਰ ਕੰਮਾਂ ਵਾਸਤੇ। ਪੀਣ ਵਾਸਤੇ ਅੱਜ ਕੱਲ੍ਹ ਪਾਣੀ ਦਾ ਜਿਹੜਾ ਵਾਟਰ ਸਪਲਾਈ ਇਹਨਾਂ ਕੋਲ ਆ ਗਈ ਆ, ਪਰ ਬਾਕੀ ਦੇ ਕੰਮਾਂ ਵਾਸਤੇ ਇਹ ਖੂਹ ਦਾ ਪਾਣੀ ਜਿਹੜਾ ਇਹ ਵਰਤਿਆ ਜਾਂਦਾ। ਦੇਖੋ, ਪੁਰਾਣਾ ਜਿਹੜਾ ਸਿਸਟਮ ਆ, ਰੱਸਾ ਹੈਗਾ, ਬਾਲਟੀ ਲਟਕਾ ਕੇ ਇਹਦੇ ਵਿੱਚੋਂ ਜਿਹੜਾ ਪਾਣੀ ਉਹ ਬਾਹਰ ਖਿੱਚਿਆ ਜਾਂਦਾ। ਆਹ ਦੇਖੋ ਜੀ, ਆਹ ਪੱਖੀ, ਬਹੁਤ ਸੋਹਣੀ ਪੱਖੀ ਮਾਸੜ ਜੀ ਝੱਲ ਰਹੇ ਆ। ਇਹ ਪੱਖੀਆਂ ਇੱਥੇ ਹੱਥ ਨਾਲ ਹੀ ਜਿਹੜੀਆਂ ਬੀਬੀਆਂ ਇੱਥੇ ਬਣਾ ਰਹੀਆਂ, ਰੰਗਦਾਰ। ਦੇਖੋ ਕਿੰਨੀ ਸੋਹਣੀ ਪੱਖੀ ਬਣੀ ਹੈ। ਇਹ ਜਿਹੜੀ ਪੁਰਾਣੀ ਵਿਰਾਸਤ ਸਾਡੀ ਜਿਹੜੀ ਪੰਜਾਬ ਦੀ ਆ, ਉਹ ਇਹਨਾਂ ਪਿੰਡਾਂ ਨੇ ਜਿਹੜਾ ਸਾਡਾ ਸੱਭਿਆਚਾਰ ਆ, ਉਹ ਇਹ ਪਹਾੜੀ ਪਿੰਡਾਂ ਨੇ ਸਾਡਾ ਜਿਹੜਾ ਕਾਫੀ ਸੰਭਾਲ ਕੇ ਰੱਖਿਆ। ਮੈਦਾਨ ਦੇ ਵਿੱਚ ਤੇ ਹੁਣ ਲੋਕੀ ਕੂਲਰ ਵੀ ਛੱਡ ਚੁੱਕੇ ਆ, ਹੁਣ ਤੇ ਘਰਾਂ 'ਚ ਏਸੀ ਲੱਗ ਗਏ ਤੇ 10 ਵਜੇ ਏਸੀ ਦੇ ਵਿੱਚ ਵੜ ਜਾਂਦੇ ਲੋਕ। ਸ਼ਾਮ ਦੇ 5, 6, 7 ਵਜੇ ਤੱਕ ਜਿਹੜਾ ਏਸੀ 'ਚ ਹੀ ਵੜੇ ਰਹਿੰਦੇ ਆ। ਬਹੁਤ, ਹਾਂ, ਇੱਥੇ ਦੇਖੋ ਕੁਦਰਤ ਦਾ ਏਸੀ, ਤੁਸੀਂ ਦੇਖੋ ਹਵਾ ਚੱਲ ਰਹੀ ਆ, ਬੱਚੇ ਦੇਖੋ ਬਾਹਰ ਬਹਿ ਕੇ ਇੰਜੋਏ ਕਰ ਰਹੇ ਪੂਰਾ ਇੱਥੇ।
ਤੁਸੀਂ ਮਾਤਾ ਜੀ ਛਾਵੇਂ ਹੋ, ਧੁੱਪ 'ਚ ਕਿਉਂ ਬੈਠੇ?
ਆਹ ਦੇਖੋ, ਆਹ ਪੱਖੀ ਅਸੀਂ ਇੱਥੋਂ ਇੱਕ ਨਿਸ਼ਾਨੀ ਦੇ ਤੌਰ ਤੇ ਇੱਕ ਝਾੜੂ ਜਿਹੜੇ ਉੱਥੋਂ ਲੈ ਕੇ ਜਾ ਰਹੇ ਇਹਨਾਂ ਤੋਂ। ਸੁਣਾਓ, ਸ਼ਾਬਾਸ਼, ਸੁਣਾਓ। ਹਾਂ।
C for cat, D for dog, E for elephant, F for fish, G for girl, H for ice cream, J for yak, K for kite, L for lion, M
ਤੇ ਬੱਚੇ ਸਾਡੇ ਨਾਲ ਆ ਗਏ ਆ, ਕਹਿੰਦੇ ਅਸੀਂ ਝੂਟਾ ਲੈਣਾ ਗੱਡੀ ਦੇ ਵਿੱਚ, ਤੇ ਰਾਜਨ ਦੀ ਡਿਊਟੀ ਲਗਾਈ ਆ ਹੁਣ ਬੱਚਿਆਂ ਨੂੰ ਬਿਠਾ ਕੇ ਗੱਡੀ 'ਚ, ਤੇ ਇਹ ਗਰਾਊਂਡ ਦੇ ਵਿੱਚ ਇੱਕ ਚੱਕਰ ਲਵਾਏਗਾ। ਆਹ ਜੀ ਪਾਣੀ ਦਾ ਕੁਦਰਤੀ ਵਹਾਅ ਪਹਾੜ ਦੇ ਵਿੱਚ ਦੇਖੋ, ਲਗਾਤਾਰ ਇਹ ਸਾਫ਼ ਸੁਥਰਾ ਪਾਣੀ ਜਿਹੜਾ ਪਹਾੜ ਤੋਂ ਉੱਪਰੋਂ ਜਿਹੜਾ ਇਹ ਇੱਧਰ ਨੂੰ ਵਹਾਅ ਆ ਰਿਹਾ। ਹੁਣ ਬਾਰਿਸ਼ ਹੋਣ ਕਰਕੇ ਵਹਾਅ ਥੋੜ੍ਹਾ ਜਿਹਾ ਆਮ ਨਾਲੋਂ ਜ਼ਿਆਦਾ ਹੈ। ਤੇ ਇਹ ਪਾਣੀ ਹਮੇਸ਼ਾ ਇੱਦਾਂ ਹੀ ਇੱਥੇ ਜਿਹੜਾ ਉਹ ਵਗਦਾ ਰਹਿੰਦਾ। ਅੱਗੇ ਇਸ ਪਾਸੇ ਨੂੰ ਪਾਣੀ ਜਿਹੜਾ ਉਹ ਜਾ ਰਿਹਾ। ਪਾਣੀ ਅਸੀਂ ਦੇਖਦੇ ਹਾਂ ਜਰਾ ਇਹਦਾ ਤਾਪਮਾਨ ਕਿੰਨਾ ਕੁ ਆ। ਪਾਣੀ ਦਾ ਤਾਪਮਾਨ ਠੀਕ ਠਾਕ ਆ। ਇਹ ਪਾਣੀ ਜਿਹੜਾ ਅੱਗੇ ਵਹਾਅ ਜਿਹੜਾ ਇੱਦਾਂ ਹੀ ਇਹ ਪਹਾੜ ਤੋਂ ਥੱਲੇ ਨੂੰ ਜਿਹੜਾ ਇਹ ਵਗਦਾ ਰਹਿੰਦਾ ਹਰ ਵੇਲੇ। ਫਰੈਸ਼ ਪਾਣੀ ਹੈ, ਬਿਲਕੁਲ ਸਾਫ਼ ਸੁਥਰਾ ਪਾਣੀ ਹੈ। ਇਹ ਪੰਜਾਬ ਦੇ ਥੱਲੇ ਦੇ ਇਲਾਕਿਆਂ ਨੂੰ ਜਿਹੜਾ ਇੱਥੋਂ ਵਹਾਅ ਇੱਧਰੋਂ ਹੁਸ਼ਿਆਰਪੁਰ ਦੇ ਉੱਪਰਲੇ ਪਾਸਿਓਂ ਇਹ ਜਾ ਰਿਹਾ।